ਸੋ ਪ੍ਰਭੂ ਦਾ ਧੰਨਵਾਦ ਹੋਵੇ ਕਿ ਪ੍ਰਭੂ ਨੇ ਜੋ ਅੱਜ ਦਾ ਸਮਾਂ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਬਖਸ਼ਿਆ ਹੈ। ਆਈਏ ਅਸੀਂ ਖੁਦਾਵੰਦ ਦੀ ਮਹਿਮਾ ਦੇ ਲਈ ਜ਼ੋਰਦਾਰ ਤਾਲੀ ਵਜਾਵਾਂਗੇ। ਸੋ ਬਹੁਤ ਸਾਰੇ ਲੋਕ ਸੀ ਜੋ ਅੱਜ ਦਾ ਦਿਨ ਦੇਖਣਾ ਚਾਹੁੰਦੇ ਸੀ, ਉਹ ਨਹੀਂ ਦੇਖ ਸਕੇ, ਪਰ ਇਹ ਸਾਡੇ ਖੁਦਾਵੰਦ ਪ੍ਰਭੂ ਯੀਸ਼ੂ Masih ਦਾ ਵਚਨ ਕਹਿੰਦਾ ਹੈ, ਪਰਮੇਸ਼ਰ ਦਾ ਕਲਾਮ ਕਹਿੰਦਾ ਹੈ ਕਿ ਇਹ ਯਹੋਵਾ ਦੀ ਦਇਆ ਹੈ ਕਿ ਅਸੀਂ ਮੁੱਕੇ ਨਹੀਂ ਹਾਂ। ਉਹਦਾ ਰਹਿਮ ਅਟੁੱਟ ਹੈ। ਉਹ ਪਰਮੇਸ਼ਵਰ ਕਹਿੰਦਾ, ਮੁਬਾਰਕ ਹੈ ਉਹ ਪਰਮੇਸ਼ਵਰ ਜਿਹੜਾ ਰੋਜ਼ ਦਿਹਾੜੇ ਸਾਡਾ ਭਾਰ ਚੁੱਕਦਾ ਹੈ। ਹਰ ਰੋਜ਼ ਸਾਡੇ ਪਾਪਾਂ ਦਾ, ਸਾਡੀਆਂ ਗਾਲਾਂ ਦਾ, ਸਾਡੀਆਂ ਬਦੀਆਂ ਦਾ, ਸਾਡੇ ਜਿੰਨੇ ਵੀ ਗਲਤ ਮਲਤ ਕੰਮ ਸੰਸਾਰ ਦੇ ਵਿੱਚ ਹੋ ਰਹੇ ਆ, ਸਾਰਿਆਂ ਦਾ, ਯਾਨੀ ਕਿ ਧਰਮੀ ਦਾ ਵੀ ਤੇ ਕੁਧਰਮੀ ਦਾ ਵੀ ਭਾਰ ਪ੍ਰਭੂ ਚੁੱਕ ਰਿਹਾ ਹੈ। ਲਿਖਿਆ ਖੁਦਾ ਦੇ ਕਲਾਮ 'ਚ, ਕਹਿੰਦਾ ਪ੍ਰਮੇਸ਼ਵਰ ਦੀਆਂ ਅੱਖਾਂ ਸਭਨੀ ਥਾਈਂ ਲੱਗੀਆਂ ਨੇ, ਭਲੇ ਤੇ ਬੁਰੇ ਦੋਹਾਂ ਨੂੰ ਤੱਕਦੀਆਂ। ਹਾਲੇਲੂਇਆ। ਉਹ ਭਲੇ ਨੂੰ ਵੀ ਤੱਕ ਰਹੀਆਂ ਤੇ ਬੁਰੇ ਨੂੰ ਵੀ ਤੱਕ ਰਹੀਆਂ। ਉਹ ਆਪਾਂ ਨੂੰ ਵੀ ਤੱਕ ਰਹੀਆਂ ਕਿ ਆਪਾਂ ਖੁਦਾ ਦੀ ਮਹਿਮਾ ਕਰ ਰਹੇ ਹਾਂ, ਪਰਮੇਸ਼ਵਰ ਦੀ ਵਡਿਆਈ ਕਰ ਰਹੇ ਹਾਂ, ਤੇ ਉਹ ਉਹਨਾਂ ਨੂੰ ਵੀ ਤੱਕ ਰਹੀਆਂ ਜਿਹੜੇ ਇਸ ਟਾਈਮ ਬੁਰਿਆਈ ਦੇ ਵਿੱਚ ਲੱਗੇ ਹੋਏ ਨੇ। ਪਰਮੇਸ਼ਵਰ ਦੀਆਂ ਅੱਖਾਂ ਸਭਨੀ ਥਾਈਂ ਲੱਗੀਆਂ ਨੇ, ਭਲੇ ਅਤੇ ਬੁਰੇ ਦੋਹਾਂ ਨੂੰ ਕੀ ਕਰ ਰਹੀਆਂ ਨੇ? ਤੱਕ ਰਹੀਆਂ ਨੇ। ਸੁਣੋ ਸਾਰੇ ਜਣੇ, ਇੱਧਰ ਧਿਆਨ ਦਿਓ, ਇਹਨਾਂ ਦੇ ਵੱਲ ਨਾ ਤੁਸੀਂ ਧਿਆਨ ਦਿਓ, ਇਹਨਾਂ ਨੂੰ ਕੋਈ ਆਪਦੀ ਜੋ ਵੀ ਕੁਝ ਕਰ ਰਹੇ ਕਰਨ ਦਿਓ। ਸੋ ਪਿਆਰਿਓ, ਮੈਂ ਦੱਸਣਾ ਚਾਹੁੰਦਾ ਕਿ ਪਰਮੇਸ਼ਵਰ ਹੈ ਜਿਹੜਾ, ਉਹ ਧਰਮ ਦਾ ਸੂਰਜ ਹੈ ਜਿਹੜਾ, ਉਹ ਭਲਿਆਂ ਤੇ ਵੀ ਚੜ੍ਹਾਉਂਦਾ ਹੈ ਤੇ ਬੁਰਿਆਂ ਤੇ ਵੀ ਚੜ੍ਹਾਉਂਦਾ ਹੈ। ਹਾਲੇਲੂਇਆ। ਉਹ ਕੁਧਰਮੀਆਂ ਨੂੰ ਵੀ ਤੱਕ ਰਿਹਾ ਏ ਤੇ ਧਰਮੀਆਂ ਨੂੰ ਵੀ ਤੱਕ ਰਿਹਾ ਏ। ਜਿਹੜੇ ਇਸ ਟਾਈਮ ਪਾਪ ਦੇ ਵਿੱਚ ਲੱਗੇ ਹੋਏ ਨੇ, ਇਸ ਟਾਈਮ ਬਦੀ ਕਰ ਰਹੇ ਹੋਣਗੇ, ਉਹ ਉਹਨਾਂ ਨੂੰ ਵੀ ਤੱਕ ਰਿਹਾ ਹੈ। ਜਿਹੜੇ ਅੱਜ ਇਸ ਟਾਈਮ ਬੰਦਗੀ ਕਰ ਰਹੇ ਆ, ਜਿਵੇਂ ਆਪਾਂ ਖੁਦਾ ਦੀ ਮਹਿਮਾ ਕਰ ਰਹੇ ਹਾਂ, ਹੋਰ ਵੀ ਬਹੁਤ ਸਾਰੇ ਪਰਮੇਸ਼ਰ ਦੇ ਲੋਕ ਪਰਮੇਸ਼ਰ ਦੀ ਮਹਿਮਾ ਕਰ ਰਹੇ ਹੋਣਗੇ, ਉਹ ਉਹਨਾਂ ਨੂੰ ਵੀ ਤੱਕ ਰਿਹਾ ਹੈ। ਹਾਲੇਲੂਇਆ। ਹੁਣ ਬੜੇ ਧਿਆਨ ਨਾਲ ਸੁਣਨਾ, ਤੱਕ ਪਰਮੇਸ਼ਵਰ ਸਭ ਨੂੰ ਹੀ ਰਿਹਾ ਹੈ, ਤੱਕ ਉਹ ਸਾਰਿਆਂ ਨੂੰ ਹੀ ਰਿਹਾ ਹੈ। ਹੁਣ ਬੁਰੇ ਨੂੰ, ਜਿਹੜਾ ਬੁਰੇ ਕੰਮ ਕਰ ਰਿਹਾ ਹੈ, ਉਹਨੂੰ ਬੁਰਿਆਈ ਦਾ ਫਲ ਮਿਲੇਗਾ, ਤੇ ਜਿਹੜਾ ਭਲੇ ਕੰਮ ਕਰ ਰਿਹਾ ਹੈ, ਉਹਨੂੰ ਭਲਾਈ ਦਾ ਫਲ ਮਿਲੇਗਾ। ਹਾਲੇਲੂਇਆ। ਕੰਮ ਉਹ ਵੀ ਕਰ ਰਹੇ ਨੇ ਤੇ ਕੰਮ ਆਪਾਂ ਵੀ ਕਰ ਰਹੇ ਹਾਂ। ਉਹ ਪਾਪ ਦੇ ਵਿੱਚ, ਬੁਰਿਆਈ ਦੇ ਵਿੱਚ ਲੱਗੇ ਹੋਏ ਨੇ, ਪਾਪ ਕਮਾਉਣ ਦੇ ਵਿੱਚ ਲੱਗੇ ਹੋਏ ਨੇ, ਆਪਾਂ ਧਰਮ ਕਮਾਉਣ ਦੇ ਵਿੱਚ ਲੱਗੇ ਹੋਏ ਹਾਂ। ਹਾਲੇਲੂਇਆ। ਸੋ ਪਰਮੇਸ਼ਵਰ ਹੈ ਜਿਹੜਾ, ਉਹ ਤੱਕ ਸਾਰਿਆਂ ਨੂੰ ਹੀ ਰਿਹਾ ਹੈ। ਉਹ ਭਲੇ ਨੂੰ ਵੀ ਤੱਕ ਰਿਹਾ ਹੈ ਤੇ ਬੁਰੇ ਨੂੰ ਵੀ ਤੱਕ ਰਿਹਾ ਹੈ। ਉਹ ਜਿਹੜੇ ਉਹ ਬੁਰਿਆਈ ਦੇ ਵਿੱਚ ਕੰਮ ਕਰ ਰਹੇ ਨੇ ਇਸ ਟਾਈਮ, ਉਹ ਬੁਰਿਆਂ ਦਾ ਜਿਹੜਾ ਕੰਮ ਹੈ ਉਹਨੂੰ ਵੀ ਦੇਖ ਰਿਹਾ ਹੈ, ਤੇ ਜਿਹੜਾ ਭਲਾਈ ਕਰਨ ਵਾਲਿਆਂ ਦਾ ਕੰਮ ਹੈ, ਪਰਮੇਸ਼ਵਰ ਉਹਨਾਂ ਨੂੰ ਵੀ ਦੇਖ ਰਿਹਾ ਹੈ। ਹਾਲੇਲੂਇਆ।
ਹਾਲੇਲੂਇਆ।
ਬੋਲੋ ਪ੍ਰਭੂ ਯੀਸ਼ੂ Masih ਕੇ ਨਾਮ ਕੀ ਸੋ ਗੱਲ ਪ੍ਰਮੇਸ਼ਵਰ ਦੀਆਂ ਜਿਹੜੀਆਂ ਅੱਖਾਂ, ਉਹ ਤਾਂ ਲੱਗੀਆਂ ਹੀ ਐ ਸਭ ਥਾਵਾਂ ਤੇ, ਉਹ ਤਾਂ ਤੱਕ ਹੀ ਰਿਹਾ ਏ।
ਜੈ।
ਪਰ ਗੱਲ ਹੈ ਫਲ ਲੈਣ ਦੀ, ਗੱਲ ਫਲ ਲੈਣ ਦੀ ਹੈ। ਹੁਣ ਫਲ ਦੀ ਗੱਲ ਕਰੀਏ ਜੇ, ਜਿਹੜੇ ਬੁਰੇ ਕੰਮ ਕਰ ਰਹੇ ਆ, ਉਹਨਾਂ ਨੂੰ ਬੁਰਾਈ ਦਾ ਫਲ ਮਿਲ ਰਿਹਾ ਹੋਊਗਾ। ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਉਹ ਬੁਰਾਈ ਦਾ ਫਲ ਪ੍ਰਾਪਤ ਕਰਨਗੇ, ਉਹਨਾਂ ਨੂੰ ਉਸ ਤਰ੍ਹਾਂ ਦਾ ਫਲ ਮਿਲੇਗਾ। ਪਰ ਜਿਹੜੇ ਭਲਾਈ ਦੇ ਕੰਮ ਕਰ ਰਹੇ ਨੇ, ਜਿਹੜੇ ਪਰਮੇਸ਼ਵਰ ਦੀ ਮਹਿਮਾ ਕਰ ਰਹੇ ਨੇ, ਪਰਮੇਸ਼ਵਰ ਉਹਨਾਂ ਨੂੰ ਉਸ ਭਲਾਈ ਦਾ, ਉਸ ਚੰਗੇ ਕੰਮ ਦਾ ਫਲ ਦੇਵੇਗਾ। ਹਾਲੇਲੂਇਆ।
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 ਅੱਜ ਅਸੀਂ ਖੁਦਾ ਦੀ ਮਹਿਮਾ ਕਰ ਰਹੇ ਹਾਂ ਤੇ ਪਰਮੇਸ਼ਵਰ ਇਸ ਗੱਲ ਨੂੰ ਜਾਣਦਾ ਏ, ਕਿਉਂਕਿ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਉਹ ਤੱਕ ਰਿਹਾ ਏ ਸਾਨੂੰ। ਹਾਲੇਲੂਇਆ। ਜੇ ਸਾਨੂੰ ਖੁਦਾਵੰਦ ਤੱਕਦਾ ਏ ਤੇ ਉਹਦੀ ਨਜ਼ਰ ਦੇ ਵਿੱਚ ਸਾਨੂੰ ਪਾਕ ਸਾਫ਼ ਬਣ ਕੇ ਰਹਿਣ ਦੀ ਲੋੜ ਹੈ। ਹਾਲੇਲੂਇਆ। ਮੈਂ ਦੱਸਣਾ ਚਾਹੁੰਦਾ ਹਾਂ ਕਿ ਯੂਸਫ, ਪਿਆਰਿਓ, ਉਸ ਨੂੰ ਬੁਰਾਈ ਕਰਨ ਦਾ ਮੌਕਾ ਵੀ ਮਿਲਿਆ, ਉਸ ਨੂੰ ਪਾਪ ਕਰਨ ਦਾ ਮੌਕਾ ਮਿਲਿਆ, ਪਰ ਉਸ ਨੇ ਉਸ ਪਾਪ ਕਰਨ ਦੇ ਮੌਕੇ ਦੇ ਸਮੇਂ, ਉਸ ਬੁਰਾਈ ਦੇ ਸਮੇਂ ਵੀ ਆਪਣੇ ਆਪ ਨੂੰ ਕੀ ਕਰਿਆ? ਲੁਕਾ ਕੇ ਰੱਖਿਆ, ਬਚਾਇਆ। ਹਾਲਾਂਕਿ ਉਸ ਨੂੰ ਜੇਲ੍ਹ ਜਾਣਾ ਪਿਆ, ਉਸ ਨੂੰ ਉਸ ਪਾਪ ਨਾ ਕਰਨ ਕਰਕੇ ਸਜ਼ਾ ਵੀ ਲੈਣੀ ਪਈ, ਪਰ ਉਸ ਸਜ਼ਾ ਦੇ ਵਿੱਚੋਂ ਵੀ ਯੂਸਫ ਆਪਣੀ ਜਗ੍ਹਾ ਤੇ ਸਹੀ ਸੀ। ਉਹ ਕਹਿੰਦਾ, ਮੈਂ ਪਰਮੇਸ਼ਵਰ ਦੇ ਵਿਰੋਧ ਵਿੱਚ ਕੋਈ ਵੀ ਪਾਪ ਕਰ ਨਹੀਂ ਸਕਦਾ। ਮੇਰਾ ਪਰਮੇਸ਼ਵਰ ਮੈਨੂੰ ਦੇਖ ਰਿਹਾ ਏ, ਮੇਰਾ ਪਰਮੇਸ਼ਵਰ ਮੈਨੂੰ ਤੱਕ ਰਿਹਾ ਏ, ਮੈਂ ਮੇਰੇ ਪਰਮੇਸ਼ਵਰ ਦੇ ਬਰਖਲਾਫ ਕੋਈ ਵੀ ਪਾਪ ਕਰ ਨਹੀਂ ਸਕਦਾ। ਪਰ ਜਿਹੜੇ ਤੁਹਾਨੂੰ ਪਤਾ ਕਿ ਜਿਹੜੀ ਵਚਨ ਦੇ ਵਿੱਚ ਲਿਖਿਆ ਕਿ ਜਿਹੜੀ ਰਾਜੇ ਪੋਟੀਫਰ ਦੀ ਜਿਹੜੀ ਔਰਤ ਸੀ, ਘਰ ਵਾਲੀ ਸੀ, ਉਹ ਉਸ ਪਾਪ ਨੂੰ, ਉਸ ਬੁਰਾਈ ਨੂੰ ਕਰਨ ਦੇ ਲਈ ਬਹੁਤ ਜ਼ਿਆਦਾ ਜਿੱਦ ਕਰ ਰਹੀ ਸੀ। ਹਾਲਾਂਕਿ ਯੂਸਫ ਨੇ ਜਦੋਂ ਬਾਰ-ਬਾਰ ਮਨ੍ਹਾ ਕੀਤਾ, ਉਹਨੇ ਆਪਣੇ ਕੱਪੜੇ ਪਾੜ ਕੇ ਉਹਨੇ ਬਾਹਰ ਮਹਿਲ ਦੇ ਵਿੱਚ ਜਾ ਕੇ ਰੌਲਾ ਪਾ ਦਿੱਤਾ ਕਿ ਮੈਨੂੰ ਜਿਹੜਾ ਤੁਸੀਂ ਨੌਕਰ ਰੱਖਿਆ ਯੂਸਫ, ਇਹਨੇ ਮੇਰੇ ਨਾਲ ਬਦਸਲੂਕੀ ਕੀਤੀ, ਮੇਰੇ ਨਾਲ ਇਦਾਂ ਕੀਤਾ, ਇਦਾਂ ਕੀਤਾ, ਝੂਠੇ ਇਲਜ਼ਾਮ ਲਾਏ, ਦੋਸ਼ ਲਾਏ। ਯੂਸਫ ਨੂੰ ਜੇਲ੍ਹ ਵੀ ਜਾਣਾ ਪਿਆ, ਪਰ ਉਹ ਸੱਚਾਈ ਤੇ ਖੜਾ ਰਿਹਾ। ਉਹਨੇ ਪਰਮੇਸ਼ਵਰ ਦੇ, ਪਿਆਰਿਓ, ਕੋਈ ਵੀ ਗੁਨਾਹ, ਕੋਈ ਪਾਪ ਨਹੀਂ ਕੀਤਾ। ਕਿਉਂ? ਕਿਉਂਕਿ ਉਹ ਜਾਣਦਾ ਸੀ ਕਿ ਮੈਨੂੰ ਪਰਮੇਸ਼ਵਰ ਤੱਕ ਰਿਹਾ ਹੈ। ਉਹ ਜਾਣਦਾ ਸੀ ਕਿ ਮੈਨੂੰ ਖੁਦਾਵੰਦ ਤੱਕ ਰਿਹਾ ਏ, ਮੈਂ ਉਹਦੀ ਨਜ਼ਰ ਦੇ ਵਿੱਚ ਪਾਪ ਨਹੀਂ ਕਰ ਸਕਦਾ। ਹਾਲਾਂਕਿ ਉਹਨੂੰ ਸੱਚਾਈ ਦੇ ਰਾਹ ਤੇ ਚੱਲਣ ਦੀ ਖਾਤਰ ਉਹਨੂੰ ਜੇਲ੍ਹ ਵੀ ਜਾਣਾ ਪਿਆ, ਪਰ ਜਦੋਂ ਉਹ ਖੜਿਆ ਰਿਹਾ, ਜਦੋਂ ਉਹ ਅੜਿਆ ਰਿਹਾ, ਜਦੋਂ ਉਹ ਸੱਚਾਈ ਤੋਂ ਬੇਮੁਖ ਨਹੀਂ ਹੋਇਆ, ਪਰਮੇਸ਼ਵਰ ਦਾ ਡਰ ਰੱਖਿਆ ਉਸਨੇ ਕਿ ਮੈਨੂੰ ਖੁਦਾ ਤੱਕ ਰਿਹਾ ਏ, ਤਾਂ ਪਿਆਰਿਓ, ਉਸੇ ਰਾਜੇ ਨੇ ਜਿਸ ਨੇ ਉਸ ਨੂੰ ਜੇਲ੍ਹ ਵਿੱਚ ਤਾੜਿਆ ਸੀ, ਉਸੇ ਰਾਜੇ ਨੇ ਮਿਸਰ ਦੇ ਵਿੱਚ ਉਹਨੂੰ ਦੂਜੇ ਦਰਜੇ ਦਾ ਰਾਜਾ ਵੀ ਬਣਾਇਆ। ਹਾਲੇਲੂਇਆ।
ਹਾਲੇਲੂਇਆ।
ਉਸੇ ਰਾਜੇ ਨੇ ਉਸ ਨੂੰ ਰਾਜਾ ਬਣਾਇਆ।